ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਰੂਰੀ ਇਕੱਤਰਤਾ ਅੰਤਰਿਮ ਕਮੇਟੀ ਦੀ ਜਿਹੜੀ ਸਾਰੇ ਮੈਂਬਰਾਂ ਅਹੁਦੇਦਾਰ ਸਾਹਿਬਾਨ ਦੇ ਜ਼ਰੀਏ ਅੱਜ ਹੋਈ ਹੈ। ਇਸ ਵਿੱਚ ਇੱਕ ਮਤੇ ਪਾਸ ਕੀਤੇ ਗਏ, ਉਹ ਮੈਂ ਦੱਸਾਂਗਾ। ਉਹਦੇ ਤੋਂ ਬਾਅਦ ਜਿਹੜਾ ਐਕਟ ਦੀ ਗੱਲ ਦੂਜਾ ਰਘੁਜੀਤ ਸਿੰਘ ਜੀ ਵਿਰਕ ਸਾਹਿਬ, ਸਾਡੇ ਸੀਨੀਅਰ ਮੀਤ ਪ੍ਰਧਾਨ ਜੋ ਸ਼੍ਰੋਮਣੀ ਕਮੇਟੀ ਦੇ, ਉਹ ਦੱਸਣਗੇ। ਮਤਾ ਹੈਗਾ ਕਿ ਅੱਜ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਪਿਛਲੀ ਦਿਨੀਂ ਦਿੱਤੇ ਅਸਤੀਫੇ ਉੱਪਰ ਦੀਰਘ ਵਿਚਾਰ ਉਪਰੰਤ ਪ੍ਰਵਾਨ ਹੋਇਆ ਕਿ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਠਿਨ ਹਾਲਾਤਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੁਚੱਜੀ ਅਗਵਾਈ ਕੀਤੀ ਹੈ। ਉਹਨਾਂ ਦੀ ਅਗਵਾਈ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪੁਲੰਘਾਂ ਜਿਹੜੀਆਂ ਪੁੱਟੀਆਂ ਗਈਆਂ। ਉਹਨਾਂ ਵੱਲੋਂ ਕੀਤੇ ਗਈਆਂ ਸੇਵਾਵਾਂ ਦੀ ਭਰਪੂਰ ਸ਼ਲਾਘਾ ਕਰਦਿਆਂ ਮਹਿਸੂਸ ਕੀਤਾ ਜਾਂਦਾ ਹੈ ਕਿ ਜਿਹੜਾ ਕਾਰਨਾਂ ਕਰਕੇ ਪ੍ਰਧਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦਿਆਂ ਅਸਤੀਫਾ ਦਿੱਤਾ ਹੈ, ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ, ਕਿਉਂਕਿ ਸਿੰਘ ਸਾਹਿਬਾਨ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਜਾਂਚ ਪੜਤਾਲ ਉਪਰੰਤ ਫੈਸਲਾ ਲੈਣ ਦਾ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਹੈ। ਇਸ ਲਈ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ, ਬਲਕਿ ਸਮੁੱਚੀ ਅੰਤਰਿਮ ਕਮੇਟੀ ਵੱਲੋਂ ਕੀਤਾ ਗਿਆ ਹੈ। ਅੱਜ ਦੀ ਇਕੱਤਰਤਾ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਅਸਤੀਫੇ ਉੱਪਰ ਵਧੇਰੇ ਵਿਚਾਰ ਕਰਨ ਲਈ ਪੈਂਡਿੰਗ ਕਰਦੇ ਹਾਂ, ਪੈਂਡਿੰਗ ਜਿਹੜਾ ਅਸਤੀਫਾ ਕਰਦੇ ਹਾਂ, ਉਹਨਾਂ ਨੂੰ ਮੁੜ ਸੇਵਾਵਾਂ ਸੰਭਾਲਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਵਫਦ ਜਿਹੜੇ ਮੈਂਬਰ ਸਾਰੇ ਅੰਤਰਿਮ ਕਮੇਟੀ ਦੇ ਆ ਤੇ ਬਲਦੇਵ ਸਿੰਘ ਜੀ ਕਲਿਆਣ ਜੂਨੀਅਰ ਮੀਤ ਪ੍ਰਧਾਨ, ਬੀਬੀ ਹਰਜਿੰਦਰ ਕੌਰ ਜੀ, ਸੁਰਜੀਤ ਸਿੰਘ ਤੁਗਲਵਾਲਾ, ਬਲਦੇਵ ਸਿੰਘ ਕਿਆਮਪੁਰੀ ਤੇ ਸੁਖ ਹਰਪ੍ਰੀਤ ਸਿੰਘ ਰੋਡੇ ਤੇ ਹੋਰ ਵੀ ਜਿਹੜੇ ਸਾਡੇ ਅੰਤਰਿਮ ਕਮੇਟੀ ਦੇ ਮੈਂਬਰ ਆ, ਉਹ ਜਾ ਸਕਦੇ ਆ। ਇਹ ਡੈਪੂਟੇਸ਼ਨ ਜਿਹੜਾ ਜਾ ਕੇ ਉਹਨਾਂ ਨੂੰ ਮਿਲੇਗਾ, ਕਮੇਟੀ ਮਿਲੇਗੀ। ਤੇ ਅੱਗੇ ਜਿਹੜੀ ਮੈਂ ਬੇਨਤੀ ਕਰਨੀ ਹੈ, ਕਿਉਂਕਿ 1925 ਦਾ ਜਿਹੜਾ ਐਕਟ ਆ, ਉਹਦੇ ਤਹਿਤ ਹੀ ਸਾਰੇ ਫੈਸਲੇ ਲਏ ਜਾਂਦੇ ਆ। ਉਹਦੇ ਬਾਰੇ ਸਾਰੇ ਦੇ ਸਾਰੇ ਵਿਚਾਰ ਜਿਹੜੇ ਸਰਦਾਰ ਰਘੁਜੀਤ ਸਿੰਘ ਜੀ ਵਿਰਕ ਜਿਹੜੇ ਆ, ਉਹ ਆਪ ਜੀ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਭਾਏਗਾ ਪ੍ਰਧਾਨ ਸਾਹਿਬ ਜੀ।
ਕੋਈ ਗੱਲ ਨਹੀਂ, ਉਹਨਾਂ ਹਾਂ, ਤੁਸੀਂ।
ਉਹਦੇ ਵਿੱਚ ਮੈਂ ਦੱਸਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਛੇਤੀ ਹੀ ਫਿਰ 2-3 ਦਿਨ ਦੇ ਵਿੱਚ ਮੀਟਿੰਗ ਸੱਦਾਂਗੇ, ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ, ਕਿਉਂਕਿ ਸ਼੍ਰੋਮਣੀ ਕਮੇਟੀ ਵੱਡਾ ਅਦਾਰਾ ਅਤੇ ਉਹਦੇ ਵਿੱਚ ਵੱਡੀਆਂ ਸੇਵਾਵਾਂ ਵੱਡੇ, ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹਦੇ ਪ੍ਰਧਾਨ ਦੇ ਸਾਈਨ ਤੋਂ ਬਗੈਰ ਜਿਹੜਾ ਉਹ ਮਸਲਾ ਹੱਲ ਨਹੀਂ ਹੋ ਸਕਦਾ। ਅਤੇ ਉਹਦੇ ਲਈ ਅਸੀਂ 1-2 ਦਿਨਾਂ ਦੇ ਵਿੱਚ ਹੀ ਦੂਜੇ ਅਧਿਕਾਰ ਦੇ ਦਾਂਗੇ ਸਿਗਨੇਚਰ ਕਰਨ ਦੇ ਵੀ ਆਹ ਸਿਗਨੇਚਰ ਜਿਹੜੇ ਆ ਪ੍ਰਧਾਨ ਦੇ ਜ਼ਰੀਏ ਜਿਹੜੇ ਮਤਲਬ ਹੋਣਗੇ। ਉਹਦੇ ਤਹਿਤ ਅਸੀਂ ਜਿਹੜਾ 2-3 ਦਿਨ ਦੇ ਵਿੱਚ ਹੀ ਮੀਟਿੰਗ ਜਿਹੜੀ ਹੈ ਹੋ ਜਾਏਗੀ।
ਧਾਮੀ ਸਾਹਿਬ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ ਪੁਨਰ ਵਿਚਾਰ ਵਾਸਤੇ?
ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ। ਸਾਡੀ ਜਿਹੜੀ ਕਮੇਟੀ ਹੈ, ਜਿਹੜੀ 5 ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਜਿਹੜੀ ਹੈ ਜਾਏਗੀ ਧਾਮੀ ਸਾਹਿਬ ਕੋਲ, ਉਹਨਾਂ ਨੂੰ ਬੇਨਤੀ ਕਰੇਗੀ, ਕਿਉਂਕਿ ਉਹਨਾਂ ਦੀਆਂ ਵੱਡੀਆਂ ਸੇਵਾਵਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ 4 ਸਾਲ ਦਿੱਤੀਆਂ ਅਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ ਅਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ, ਐਜੂਕੇਸ਼ਨ ਔਰ ਹੈਲਥ ਦੇ ਤੌਰ 'ਤੇ ਵੱਡੀਆਂ ਸੇਵਾਵਾਂ ਉਹਨਾਂ ਨੇ ਦਿੱਤੀਆਂ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸੇਵਾਵਾਂ ਮੁੜ ਕੇ ਜਿਹੜੀ ਹੈ ਜਾਰੀ ਰੱਖੋ ਤਾਂ ਕਿ ਕੌਮ ਦਾ, ਪੰਥ ਦਾ ਜਿਹੜਾ ਭਲਾ ਹੋ ਸਕੇ।
ਮਨਨ ਸਾਹਿਬ, ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਗਿਆਨੀ ਹਰਪ੍ਰੀਤ ਸਿੰਘ ਆਪਣੇ ਸਿਰ ਦੇ ਉੱਤੇ ਸਾਰਾ ਕੁਝ ਲੈਣਾ ਪਿਆ।
ਦੇਖੋ, ਪ੍ਰਧਾਨ ਜੀ ਜਿਹੜੇ ਆ ਨਾ, ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਆ। ਮੁਖੀ ਜੋ ਜਰਨੈਲ ਹੋਵੇ, ਜਰਨੈਲ ਆਪਣੇ ਸਿਰ 'ਤੇ ਜ਼ਿੰਮੇਵਾਰੀ ਲੈਂਦਾ। ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਦੇ ਹਾਂ, ਪ੍ਰੈਸ ਨੋਟ 'ਚ ਵੀ ਕਹਿੰਦੇ ਹਾਂ ਕਿ ਜਿਤਨੀ ਅੰਤਰ ਕਮੇਟੀ ਆ, ਹਰ ਇੱਕ ਦੇ ਵਿਚਾਰ, ਹਰ ਇੱਕ ਨਾਲ ਸਲਾਹ ਕਰਕੇ, ਇਕੱਲੇ ਇਕੱਲੇ ਦੇ ਵਿਚਾਰ ਲੈ ਕੇ ਪ੍ਰਧਾਨ ਜੀ ਨੇ 1.5-2 ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਸੀ ਗਿਆਨੀ ਹਰਪ੍ਰੀਤ ਸਿੰਘ ਦਾ, ਜਿਹੜਾ ਦੱਸਿਆ ਗਿਆ ਆ ਦੂਜੇ ਵਿਰਕ ਸਾਹਿਬ ਵੱਲੋਂ ਕਿ 1925 ਦੇ ਐਕਟ ਵਿੱਚ ਜਿਤਨੇ ਵੀ ਸ਼੍ਰੋਮਣੀ ਕਮੇਟੀ ਦੇ ਵਿੱਤੀ ਅਧਿਕਾਰ ਆ, ਕਾਨੂੰਨੀ ਅਧਿਕਾਰ ਆ ਅਤੇ ਧਰਮ ਪ੍ਰਚਾਰ ਦੀ ਮੁਹਿੰਮ ਆ, ਇਹ ਸਾਰੇ ਅਧਿਕਾਰ ਜਿਹੜੇ ਆ ਉਹ SGPC ਕੋਲ ਆ। ਅਤੇ ਜਿਤਨੇ ਵੀ ਗ੍ਰੰਥੀ ਸਿੰਘ ਆ ਜਾਂ ਜਿਤਨੇ ਵੀ ਸਰਵਿਸ ਰੂਲ ਆ, ਜਿਤਨਾ ਵੀ 22,000 ਆਪਣਾ ਮੁਲਾਜ਼ਮ ਹੈਗਾ, ਤੇ ਉਹਦੇ ਵਿੱਚ ਅੱਗੇ ਸਤਿਕਾਰਯੋਗ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬਾਨ, ਇੱਥੋਂ ਤੱਕ ਕਿ 3 ਤਖਤਾਂ ਦੇ ਜਥੇਦਾਰ ਸਾਹਿਬਾਨ ਵੀ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਆ, ਉਹ ਹੀ ਲਾਉਂਦੇ ਆ, ਉਹ ਹੀ ਸੇਵਾਵਾਂ ਦਿੰਦੇ ਆ। ਅਤੇ ਜਦੋਂ ਕੋਈ ਵੀ ਊਣਤਾਣੀ ਆਉਂਦੀ ਹੈ, ਕਿਤੇ ਵੀ ਕੋਈ ਗਿਰਾਵਟ ਆਉਂਦੀ ਹੈ, ਤਾਂ ਉਹਦੀਆਂ ਸੇਵਾਵਾਂ ਵੀ ਜਿਹੜੀ ਆ ਉਹ SGPC ਦੀ ਅੰਤਰ ਕਮੇਟੀ ਲੈਂਦੀ ਹੈ ਵਾਪਸ।
ਜੇਕਰ ਕੋਈ ਵੀ ਸਿੰਘ ਸਾਹਿਬਾਨ ਆਪਣੇ ਡਰੈਸ ਕੋਡ ਦੇ ਵਿੱਚ ਰਹਿੰਦੇ ਨੇ, ਕੋਈ ਕੋਟ ਪੈਂਟ ਨਹੀਂ ਪਾ ਸਕਦੇ ਜਾਂ ਇਹੋ ਜਿਹਾ ਨਹੀਂ ਪਾ ਸਕਦੇ, ਕੀ ਇਹੋ ਜਿਹੇ ਐਲੀਗੇਸ਼ਨ ਲੱਗਣੇ ਉਹਨਾਂ ਦੇ ਉੱਤੇ ਤੇ ਜਾਇਜ਼ ਹੁੰਦੇ ਨੇ?
ਦੇਖੋ ਕਿ ਮੈਂ ਤੁਹਾਨੂੰ ਬੇਨਤੀ ਕਰਦੇ ਹਾਂ, ਜਿਹਨੇ ਡਰੈਸ ਧਾਰਮਿਕ ਰੱਖਣੀ ਹੈ, ਜਿਹਨੇ ਧਰਮ 'ਤੇ ਪਹਿਰਾ ਦੇਣਾ, ਜਿਹਨੇ ਪੰਥ ਕੌਮ ਦੀ ਗੱਲ ਕਰਨੀ ਆ, ਉਹਦੇ 'ਤੇ ਪਹਿਰਾਵਾ ਜਿਹੜਾ ਨਾ ਜਿੱਦਾਂ ਦਾ ਪਾਉਂਦਾ ਧਾਰਮਿਕ ਪਹਿਰਾਵਾ, ਉਹਦੀਆਂ ਵੱਡੀਆਂ ਜ਼ਿੰਮੇਵਾਰੀਆਂ ਬਣ ਜਾਣੀਆਂ। ਅਤੇ ਜੇ ਉਹਨਾਂ ਜ਼ਿੰਮੇਵਾਰੀਆਂ ਦੇ ਵਿੱਚ ਵੀ ਕਿਤੇ ਕਾਣ ਹੋਵੇ, ਗਿਰਾਵਟ ਮਹਿਸੂਸ ਹੋਵੇ, ਤਾਂ ਫਿਰ ਨਿਗਰਾਨ ਜਿਹੜੇ ਆ ਉਹ SGPC ਆ, ਉਹਨੇ ਫਿਰ ਫੈਸਲਾ ਲੈਣਾ ਹੁੰਦਾ।
ਮੰਨਣ ਸਾਹਿਬ, ਧਾਮੀ ਸਾਹਿਬ ਨੇ ਜਿਹੜਾ ਅਸਤੀਫਾ ਦਿੱਤਾ, ਉਦੋਂ ਉਹਨਾਂ ਨੇ ਬਰੀਫ ਕਾਰਨ ਦੱਸਿਆ ਸੀਗਾ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕਰਨ ਦੇ ਉੱਤੇ ਜਿਹੜਾ ਜਥੇਦਾਰ ਸਾਹਿਬ ਨੇ ਪੋਸਟ ਪਾਈ ਸੀ, ਕਿ ਇਹਦੇ ਉਹਨਾਂ ਦੇ ਅਸਤੀਫੇ ਦੇ ਵਿੱਚ ਕੋਈ ਹੋਰ ਕਾਰਨ ਵੀ ਦੱਸਿਆ, ਕੋਈ ਦਬਾਅ ਸੀ ਉਹਨਾਂ ਦੇ ਉੱਤੇ?
ਅਸੀਂ ਹੁਣੇ ਹੀ 5-7 ਮਿੰਟ 'ਚ ਜਥੇਦਾਰ ਸਾਹਿਬ ਨੂੰ ਮਿਲਣ ਜਾ ਰਹੇ ਹਾਂ।
ਕਿਉਂਕਿ ਅਧਿਕਾਰ ਖੇਤਰ ਜਿਹੜੇ ਆ ਨਾ 1925 ਦੇ ਤਹਿਤ ਜਿਹੜੇ ਵੀ ਅਧਿਕਾਰ ਖੇਤਰ, ਉਹ ਡਿਸਕਸ਼ਨ ਕਰਨ ਜਾ ਰਹੇ ਆ ਵੀ ਆਹ ਅਧਿਕਾਰ ਖੇਤਰ ਜਿਹੜੇ ਆ ਜਥੇਦਾਰ ਅਕਾਲ ਤਖਤ ਸਾਹਿਬ ਦੇ ਆ ਤੇ ਆਹ ਅਧਿਕਾਰ ਖੇਤਰ ਜਿਹੜੇ ਆ ਐਸਜੀਪੀਸੀ ਦੇ।
ਜਥੇਦਾਰ ਸਾਹਿਬ ਨੂੰ ਕਹੋਗੇ ਕਿ ਧਾਮੀ ਸਾਹਿਬ ਨੂੰ ਅਪੀਲ ਕਰੋਗੇ ਅਸਤੀਫਾ ਜਿਹੜਾ?
ਜਥੇਦਾਰ ਸਾਹਿਬ ਨੂੰ ਜਾਣਕਾਰੀ ਨਹੀਂ ਸੀ ਕਿ ਅਧਿਕਾਰ ਖੇਤਰ ਦੀ ਉਹਨਾਂ ਦੇ?
ਹਾਂਜੀ,
ਜਥੇਦਾਰ ਸਾਹਿਬ ਨੂੰ ਉਹਨਾਂ ਦੇ ਅਧਿਕਾਰ ਖੇਤਰ ਦੀ ਜਾਣਕਾਰੀ ਨਹੀਂ ਸੀ ਜਿਹੜਾ ਉਹਨਾਂ ਨੇ ਕਿਹਾ ਸੀ।
ਦੇਖੋ, ਇਹਦੇ ਲਈ ਅਸੀਂ ਨਹੀਂ ਕੋਈ ਕਹਿੰਦੇ, ਸਾਡੀ ਸੁਪਰੀਮ ਅਥਾਰਟੀ ਹੈ ਜਥੇਦਾਰ, ਤੇ ਕਿਤੇ ਵੀ ਕੋਈ ਨਾ ਕੋਈ ਕਿਤੇ ਬੰਦਾ, ਮੈਂ ਬੋਲਦਾ ਪਿਆ, ਮੇਰੇ 'ਤੇ ਵੀ ਕੋਈ ਭੁੱਲ ਹੋ ਸਕਦੀ ਹੈ, ਗਲਤੀ ਹੋ ਸਕਦੀ ਹੈ, ਪਰ ਜਥੇਦਾਰ ਨੂੰ ਅਸੀਂ ਸਰਵਉੱਚ ਮੰਨਦੇ ਹਾਂ। ਜਥੇਦਾਰ ਦੇ ਜੋ ਫੈਸਲੇ ਆ ਉਸ ਫੈਸਲੇ 'ਤੇ ਅਸੀਂ ਦ੍ਰਿੜ ਹਾਂ। ਤੇ ਇਹ ਆ ਬੇਨਤੀ ਕਰਨ ਵਿਚਾਰਾਂ ਹੁੰਦੀਆਂ, ਵਿਚਾਰਾਂ ਕਰਨ ਜਾਣਾ ਪੈਂਦਾ ਕਿ ਹਰ ਦਾਇਰਾ ਜੇ Shiromani committee ਨੂੰ ਚਲਾਉਣਾ, ਅਕਾਲ ਤਖਤ ਦੇ ਸੈਕਟਰੀਏਟ ਨੂੰ ਚਲਾਉਣਾ, ਉਹ ਵਿਚਾਰਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਤੇ ਉਹਦੇ ਤਹਿਤ ਕਿਤੇ ਵੀ ਕੋਈ ਨੀਵਾਂਪਨ ਆਉਂਦਾ ਜਦੋਂ ਉਹਦੇ 'ਤੇ ਆਪਾਂ ਨੂੰ ਵਿਚਾਰ ਕਰਨੀ ਪੈਂਦੀ।
ਵਿਰਕ ਸਾਹਿਬ, ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਲਗਾਤਾਰ ਸਵਾਲ ਚੱਕੇ ਜਾ
16 ਅਕਤੂਬਰ ਨੂੰ।
ਚਲੋ
ਰਹੇ ਹੈ, ਚਾਹੇ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਵੀ ਉਹਨਾਂ ਵੱਲੋਂ ਬੋਗਸ ਦੱਸਿਆ ਗਿਆ ਹੈ।
ਤੁਹਾਡੇ ਤੇ ਬੜੇ ਵੱਡੇ ਇਲਜ਼ਾਮ ਲਾਏ ਨੇ।
ਇਹ ਵੀ ਇਸ਼ਾਰਾ ਕੀਤਾ ਗਿਆ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਲਈ ਜਿਹੜਾ ਹੈ ਬੋਗਸ ਭਰਤੀ ਕੀਤੀ ਜਾ ਰਹੀ ਹੈ।
ਬਿਲਕੁਲ ਗਲਤ ਹੈ ਜੀ। ਜਿਹੜੀ ਭਰਤੀ ਹੈਗੀ ਉਹ ਬਿਲਕੁਲ ਨਿਯਮ ਦੇ ਅਨੁਸਾਰ ਹੋ ਰਹੀ ਹੈ। ਜਿਵੇਂ ਦੱਸਿਆ ਗਿਆ, ਇੱਕ ਹੁੰਦੀ ਇੱਕ ਤਰੀਕਾ ਹੁੰਦਾ ਭਰਤੀ ਕਰਨ ਦਾ, ਉਹ ਸਾਰਾ ਕੁਝ ਚੱਲ ਰਿਹਾ। ਇਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਹੜੇ ਦੋਸ਼ ਲੱਗੇ ਸਨ, ਕਿਉਂਕਿ ਆਪਾਂ ਉਦੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕੇ, ਜਲਦੀ ਕਿਤੇ ਜਾਣਾ ਸੀ। ਸੋ ਇਹ ਜਿਹੜੀ ਮੀਟਿੰਗ ਹੋਈ ਸੀ 10 ਫਰਵਰੀ ਵਾਲੇ ਦਿਨ, ਉਹਦੇ ਵਿੱਚ ਰਿਪੋਰਟ ਦੇ ਜਿਹੜੇ ਅਹਿਮ ਤੱਥ ਹੈਗੇ ਨੇ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਬਰੀਫ ਕਰਕੇ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਕੁਕਰਮਾਂ 'ਤੇ ਪਰਦਾ ਪਾਉਣ ਲਈ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਔਰ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅੱਧ ਵਿਚਾਲੇ ਰੁਕਵਾ ਕੇ ਆਪਣਾ ਨਿੱਜੀ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਜਬਰੀ ਖੜ੍ਹੇ ਕਰਕੇ ਪੰਜ ਪਿਆਰੇ ਸਿੰਘ ਸਾਹਿਬਾਨ ਜਿਹੜੇ ਸਨ ਜੀ, ਪੰਜ ਪਿਆਰਿਆਂ ਨੂੰ ਪੇਸ਼ ਕਰਕੇ ਪੰਜੋਂ ਪਿਆਰਿਆਂ ਦਾ ਘੋਰ ਅਪਮਾਨ ਕੀਤਾ ਹੈ। ਜਿਨ੍ਹਾਂ ਗੰਭੀਰ ਦੋਸ਼ਾਂ ਦਾ ਸਪਸ਼ਟੀਕਰਨ ਆਪਣੀ ਬਣਾਈ ਮਰਿਆਦਾ ਮੁਤਾਬਕ ਦੇ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਦੇ ਵਿੱਚ ਵੀ ਉਹ ਕਿਸੇ ਬੀਬੀ ਨੂੰ ਲੈ ਕੇ ਜਾਂਦੇ ਹੈ ਔਰ ਉਹਦੇ ਬਾਰੇ ਪੱਲਾ ਝਾੜਦੇ ਆ ਸਾਰਾ ਕੁਛ ਵੀ, ਵਿਦੇਸ਼ ਜਾਣਾ ਤਰੀਕੇ ਨਾਲ ਲੈ ਕੇ ਜਾਣਾ, ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸਨ, ਜਿਹੜੀ ਸ਼ਿਕਾਇਤ ਆਈ ਸੀ ਗੁਰਪ੍ਰੀਤ ਸਿੰਘ ਜੀ ਵੱਲੋਂ, ਉਹ ਗੰਭੀਰ ਜਿਹੜੇ ਦੋਸ਼ ਲੱਗੇ ਹੈ। ਗੁਰੂ ਦੀ ਗੋਲਕ ਦਾ ਜਿਹੜਾ ਦਸਵੰਧ ਹੁੰਦਾ ਹੈ, ਉਹਦੇ ਤਰੀਕੇ ਨਾਲ ਜੋ ਬਾਕੀ ਸਿੰਘ ਸਾਹਿਬ ਪਹਿਲਾਂ ਜਮ੍ਹਾਂ ਕਰਵਾਉਂਦੇ ਰਹੇ ਨੇ, ਉਹ ਵੀ ਨਹੀਂ ਕਰਵਾਇਆ ਸੀ। ਰਿਕਾਰਡ ਇਹ ਸਾਰਾ ਚੈੱਕ ਕੀਤਾ। ਗਿਆਨੀ ਮੱਲ ਸਿੰਘ ਜੀ ਔਰ ਗਿਆਨੀ ਤਰਲੋਚਨ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਉਹ ਸਾਰੇ ਹੀ ਪਹਿਲਾਂ ਜਿਹੜਾ ਸੀ ਉਹ ਸ਼੍ਰੋਮ ਜਿਹੜਾ ਹੁੰਦਾ ਹੈ ਸੇਵਾ ਫਲ ਉਹ ਜਮ੍ਹਾਂ ਉੱਥੇ ਕਰਵਾਉਂਦੇ ਰਹੇ ਹੈਗੇ ਆ। ਦੇ ਬਾਅਦ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਪੱਖ ਪੇਸ਼ ਕਰਨ ਲਈ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ। ਉਪਰੋਕਤ ਤੋਂ ਇਲਾਵਾ ਸਿੰਘ ਸਾਹਿਬਾਨਾਂ ਦੇ ਰੁਤਬੇ ਤੇ ਹੁੰਦੇ ਹੋਏ ਮਰਿਆਦਾ ਦੀ ਉਲੰਘਣਾ ਕਰਨੀ, ਪਤਿਤ ਪਰਿਵਾਰਾਂ ਦੇ ਆਨੰਦ ਕਾਰਜਾਂ ਦੀਆਂ ਅਰਦਾਸਾਂ ਕਰਨੀਆਂ ਇੱਕ ਹੋਰ ਗੰਭੀਰ ਦੋਸ਼ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੁੰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਅਤੇ ਬੇਅਦਬੀ ਦੀਆਂ ਘਟਨਾਵਾਂ ਦੀਆਂ ਗੰਭੀਰ ਗੰਭੀਰ ਸ਼ਿਕਾਇਤਾਂ ਮਿਲਣ ਅਤੇ ਤੱਥ ਸਾਹਮਣੇ ਆ ਜਾਣ ਤੋਂ ਬਾਅਦ ਵੀ ਨਜ਼ਰ ਅੰਦਾਜ਼ ਕਰਕੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਉਪਰੋਕਤ ਤੋਂ ਇਲਾਵਾ ਹੋਰ ਬਹੁਤ ਸਾਰੇ ਗੁਨਾਹ ਵਿਸਥਾਰਜਨਕ ਰਿਪੋਰਟ ਵਿੱਚ ਦਰਜ ਹਨ।
ਵਿਰਕ ਸਾਹਿਬ, ਇੱਕ ਤੁਹਾਡੇ ਬਾਰੇ ਉਹਨਾਂ ਦੀ ਜਿਹੜੀ ਸ਼ਬਦਾਵਲੀ, ਉਹ ਕਹਿੰਦੇ ਜੀ ਇਹਨਾਂ ਦਾ ਕਰਨਾਲ ਦੇ ਵਿੱਚ ਬੁੱਤ ਲੱਗਣਾ ਚਾਹੀਦਾ ਹੈ, ਹਰਿਆਣਾ ਕਮੇਟੀ ਦੇ ਲਈ ਤੁਹਾਨੂੰ ਜ਼ਿੰਮੇਵਾਰ ਦੱਸਿਆ, ਬਹੁਤ ਸਾਰੇ ਘਪਲਿਆਂ ਦਾ ਜ਼ਿਕਰ ਕੀਤਾ, ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀਕਰਨ?
ਦੇਖੋ, ਇੰਝ ਹੈਗਾ ਜੀ, ਮੈਂ ਤੁਹਾਨੂੰ ਇਹਦੀ ਇਹ ਦੇਖੋ, ਜੋ ਵੀ ਹੈਗਾ ਸਾਰਾ ਕੁਝ ਇੱਕ ਸਬ ਕਮੇਟੀ ਹੈ। ਜਿਵੇਂ ਆਪਾਂ ਹੁਣ ਇੱਕ ਮੀਟਿੰਗ ਕਰ ਰਹੇ ਹਾਂ, ਸਾਰੇ ਆਪਾਂ ਮੈਂਬਰ ਸਾਹਿਬਾਨ ਅੰਤਰਿਮ ਕਮੇਟੀ ਦੇ ਵਿੱਚ ਜਦੋਂ ਕੋਈ ਚੀਜ਼ ਪਾਸ ਹੋ ਜਾਂਦੀ ਹੈ, ਉਹ ਪਾਸ ਹੋਣ ਤੋਂ ਬਾਅਦ ਫਿਰ ਉਹਦੀ ਸਬ ਕਮੇਟੀ ਬਣਦੀ ਹੈ, ਪਰਚੇਜ਼ ਕਮੇਟੀਆਂ ਹੁੰਦੀਆਂ ਨੇ, ਹੋਰ ਕਮੇਟੀਆਂ ਹੁੰਦੀਆਂ, ਇੱਕ ਨਿਯਮ ਹੁੰਦਾ, ਇੱਕ ਨਿਯਮ ਦੇ ਅਨੁਸਾਰ ਹੀ ਸਾਰੀ ਪਰਚੇਜ਼ ਜਾਂ ਜੋ ਕੁਝ ਵੀ ਹੈ ਉਹ ਪਰਚੇਜ਼ ਉਹਦੇ ਮੁਤਾਬਕ ਹੁੰਦਾ ਹੈਗਾ। ਸੋ ਇਹ ਇਲਜ਼ਾਮ ਲਗਾਉਣੇ ਬੜੇ ਸੌਖੇ ਹੁੰਦੇ ਹੈ, ਲੇਕਿਨ ਇਲਜ਼ਾਮਾਂ ਨੂੰ ਪ੍ਰੂਵ ਕਰਨਾ, ਇਲਜ਼ਾਮ ਤੇ ਕਿਸੇ ਤੇ ਵੀ ਕੋਈ ਲਾ ਸਕਦਾ, ਲੇਕਿਨ ਜਿਹਦੇ 'ਚ ਸੱਚ ਕਿੰਨਾ ਹੈਗਾ, ਉਹ ਸੱਚ ਜਿਹੜਾ ਹੈਗਾ ਉਹ ਸਾਹਮਣੇ ਆਉਣਾ ਇੱਕ ਹੋਰ ਚੀਜ਼ ਹੁੰਦੀ।
ਜਿਹੜੀ ਬੀਬੀ ਦੀ ਤੁਸੀਂ ਕਹਿੰਦੇ ਜੇ ਬਹਿਰੀਨ ਦੇ ਵਿੱਚ
ਸਾਹਿਬ, ਜਿਹੜੀ ਬੀਬੀ ਦੀ ਤੁਸੀਂ ਗੱਲ ਕਰਦੇ ਪਏ ਹੋ, ਵਿਦੇਸ਼ ਨਾਲ ਜਾਂਦੀ ਸੀ ਜਥੇਦਾਰ ਲਈ,
ਬਸ ਕਰ ਦੇ, ਮੈਂ ਇੱਕ ਮਿੰਟ ਬਸ ਕਰ।
ਹਾਂਜੀ,
ਉਹ ਬੀਬੀ ਦੇ ਨਾਲ ਕੋਈ ਗੱਲਬਾਤ ਹੋਈ, ਉਹ ਰਿਕਾਰਡ ਹੋਇਆ ਉਹਦੇ ਬਿਆਨ ਜੀ?
ਨਹੀਂ, ਉਹਨਾਂ ਦੇ ਰਿਕਾਰਡ ਅਸੀਂ ਇੰਝ ਨਹੀਂ ਬਿਆਨ ਕਰ ਸਕਦੇ ਕਿਉਂਕਿ ਉਹ ਇੱਕ ਮਾਮਲਾ ਦੂਸਰਾ ਹੈ, ਠੀਕ ਹੈ ਨਾ। ਲੇਕਿਨ ਉਹਦੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜਾ ਹੋਰ ਕੁਝ ਹੈ, ਤਸਵੀਰਾਂ ਹੈਗੀਆਂ, ਉਹ ਸਾਰਾ ਕੁਝ ਸਾਡੇ ਕੋਲ ਹੈਗਾ।
ਮੈਂ ਇੱਕ ਬੇਨਤੀ ਹੈ ਜੀ, ਇੱਕ ਬੇਨਤੀ ਕਰਨੀ, ਇੱਕ ਮਿੰਟ, ਉਹ ਮੈਂ ਗੱਲ ਬਦਲ ਦਈਏ।
ਵਿਰਕ ਸਾਹਿਬ, ਇੱਥੇ ਥੋੜੀ ਜਿਹੀ ਗੱਲ, ਇੱਥੇ ਬੀਬੀ ਦੀ ਜੇ ਆਪਾਂ ਗੱਲ ਨੂੰ ਕਰੀਏ, ਇਹ ਬੀਬੀ Shiromani committee ਦੀ ਮੁਲਾਜ਼ਮ ਸੀ ਤੇ ਧਾਰਮਿਕ ਅਧਿਆਪਕ ਸੀ। ਇਹਨੂੰ ਪਤਾ ਲੱਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਆਪਣੀ ਸਿਫਾਰਸ਼ ਦੇ ਉੱਤੇ, ਆਪਣੀ ਸਿਫਾਰਸ਼ ਤੇ ਹਰਿਆਣਾ ਕਮੇਟੀ ਵਿੱਚ
ਉਹ ਯਾਰ ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ, ਉਹ ਕਹੋ ਕੋਈ ਚੱਲੇ।
ਨਹੀਂ, ਮੈਨੂੰ ਨਹੀਂ ਪਤਾ।
ਭਰਤੀ ਕਰਾਇਆ। ਕੋਈ ਇਸ ਤਰ੍ਹਾਂ ਦਾ ਮਾਮਲਾ ਹੈ?
ਮੈਂ ਬੇਨਤੀ ਕਰਦਾ, ਇੱਕ ਮਿੰਟ ਲੈਣਾ। ਜਿਹੜਾ ਕੱਲ੍ਹ ਦਾ ਇਸ਼ੂ ਆ, ਦੇਖੋ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਹੈ ਕਿ Shiromani committee ਲੁਟੇਰਿਆਂ ਦੀ ਜਮਾਤ ਹੈ। ਕੱਲ੍ਹ ਕਿਹਾ ਉਹਨੇ। ਜਿਸ ਬੰਦੇ ਨੇ 20 ਸਾਲ 30 ਸਾਲ ਆਪਣਾ ਟੱਬਰ ਪਾਲਿਆ ਹੋਵੇ, ਗੁਰੂ ਦੀ ਗੋਲਕ ਨਾਲ ਪਾਲਿਆ ਹੋਵੇ ਤੇ ਐਡੀਆਂ ਪਦਵੀਆਂ ਤਿੰਨ ਤਿੰਨ ਤਰੱਕੀਆਂ ਲਈਆਂ ਹੋਣ ਤੇ ਹੈੱਡ ਗ੍ਰੰਥੀ ਮੁਕਤਸਰ ਹੋਵੇ ਤੇ ਉਹ ਤੋਂ ਬਾਅਦ ਦਮਦਮਾ ਸਾਹਿਬ ਜਾਵੇ ਤੇ ਫਿਰ ਦਮਦਮਾ ਸਾਹਿਬ ਦਾ ਜਥੇਦਾਰ ਲੱਗੇ ਤੇ ਫਿਰ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਲੱਗੇ।
ਲਾਇਆ ਕਿੰਨੇ ਜੀ ਨੂੰ?
ਹਾਂਜੀ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਹੈ ਨਾ, ਉਹਨੂੰ ਸੁਣੋ।
ਲਾਇਆ ਕਿੰਨੇ?
ਇਹ ਉਹਨਾਂ ਨੇ ਇੰਨੀਆਂ ਸੇਵਾਵਾਂ ਲੈਣ ਦੇ ਬਾਵਜੂਦ 30 ਸਾਲ ਗੁਰੂ ਦੀ ਗੋਲਕ ਦੇ ਨਾਲ ਆਪਣਾ ਟੱਬਰ ਪਾਲਣਾ ਤੇ ਅੱਜ ਕਹਿਣਾ ਲੁਟੇਰਿਆ, ਪਹਿਲਾਂ ਨਹੀਂ ਕਿਉਂ ਨਹੀਂ ਕਿਹਾ? ਮਹੀਨਾ ਪਹਿਲਾਂ ਤਾਂ ਹੀ ਕਿਉਂ ਨਹੀਂ ਕਿਹਾ? 30 ਸਾਲ ਕਿਉਂ ਨਹੀਂ ਕਿਹਾ? ਇਹਦਾ ਅਸੀਂ ਜਵਾਬ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮਿਹਰਬਾਨੀ ਜੀ, thank you ਸਾਰਿਆਂ ਦਾ।
ਜੇ ਧਾਮੀ ਸਾਹਿਬ ਨਹੀਂ ਮੰਨਦੇ ਤੇ।